ਇਹ ਲੋਕ ਸਿਰਫ ਸਿਰਫ ਆਦਮੀ ਨੂੰ ਇਸਤੇਮਾਲ ਕਰਦੇ ਆ। ਇਹ ਲੋਕ ਬੰਦੇ ਨੂੰ, ਇਹਨਾਂ ਨੂੰ ਯੂਜ਼ ਕਰਨਾ ਆਉਂਦਾ ਆਮ ਆਦਮੀ ਨੂੰ। ਆਮ ਆਦਮੀ ਪਾਰਟੀ ਨੂੰ ਕਿਸੇ ਵੀ ਇਨਸਾਨ ਦੀ ਕਦਰ ਨਹੀਂ ਹੈ। ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਇਹਨਾਂ ਨੇ, ਉਹਨਾਂ ਵਾਅਦਿਆਂ ਨੂੰ ਇਹ ਪੂਰਾ ਨਹੀਂ ਕਰ ਪਾਏ। ਉਹਨਾਂ ਵਾਅਦਿਆਂ ਨੂੰ, ਇੱਕ ਵੀ ਵਾਅਦੇ ਨੂੰ ਜਿਹੜੇ ਆ ਮੁੱਖ ਮੰਤਰੀ ਪੂਰਾ ਨਹੀਂ ਕਰ ਪਾਇਆ। ਇਸ ਕਰਕੇ ਜੇ ਇਹਨਾਂ ਨੇ ਮੇਰੇ ਹਲਕੇ 'ਚ ਡਿਵੈਲਪਮੈਂਟ ਕੀਤੀ ਹੁੰਦੀ, ਸ਼ਾਇਦ ਮੈਂ ਅੱਜ ਉਹਨਾਂ ਨਾਲ ਖੜਾ ਹੁੰਦਾ। ਮੁੱਖ ਮੰਤਰੀ ਸਾਹਿਬ ਤਿੰਨ ਦਿਨ ਪਹਿਲੇ ਜਲੰਧਰ ਦੇ ਵਿੱਚ ਰੋਡ ਸ਼ੋਅ ਕਰਨ ਦੇ ਲਈ ਆਏ, ਜਲੰਧਰ ਦੇ ਲੋਕਾਂ ਨੇ ਉਹਨਾਂ ਨੂੰ ਜਵਾਬ ਦੇ ਕੇ ਭੇਜਿਆ। ਇੱਕ ਮਿਨਿਸਟਰ ਜਲੰਧਰ 'ਚ ਹੋਵੇ, ਦੋ ਐਮਐਲਏ ਹੋਣ, ਛੇ ਹਲਕਾ ਇੰਚਾਰਜ ਹੋਣ ਅਤੇ ਉਸ ਤੋਂ ਇਲਾਵਾ ਇੱਕ ਬਾਹਰੋਂ ਲਿਆਂਦਾ ਕੈਂਡੀਡੇਟ ਹੋਵੇ ਤੇ ਪਾਰਟੀ ਦੇ ਕਾਰਜਕਰਤਾ ਹੋਣ, ਛੇ ਸੱਤ ਸੌ ਬੰਦੇ ਤੋਂ ਵੱਧ ਪਾਰਟੀ ਇਕੱਠਾ ਨਹੀਂ ਕਰ ਪਾਈ ਰੋਡ ਸ਼ੋਅ ਪੰਜਾਬ ਦੇ ਸੀਐਮ ਦਾ। ਰਾਜਨੀਤੀ ਮੰਚ ਦੇ ਉੱਤੇ ਸਾਡੀ ਦੋਨਾਂ ਦੇ ਵਿਚਾਰਧਾਰਾ ਅਲੱਗ-ਅਲੱਗ ਸੀ, ਕਿਉਂਕਿ ਉਹ ਆਪਣੀ ਵਿਚਾਰਧਾਰਾ ਦੀ ਗੱਲ ਕਰਦਾ, ਮੈਂ ਆਪਣੀ ਕਰਦਾ। ਜਦੋਂ ਉਹਨੂੰ ਲੈ ਕੇ ਆਇਆ Sushil Rinku ਜੀ ਨੂੰ, ਮੈਂ ਚਾਹੁੰਦਾ ਸੀ ਉਹ ਆਪਣੀ ਵਿਚਾਰਧਾਰਾ ਨਾਲ ਗੱਲ ਕਰੇ, ਆਪਾਂ ਆਪਣੀ ਵਿਚਾਰਧਾਰਾ ਨਾਲ ਕੰਮ ਕਰ ਰਹੇ ਹਾਂ, ਪਰ ਪਾਰਟੀ ਨੇ ਸਾਨੂੰ ਨਹੀਂ ਪੁੱਛਿਆ, ਉਹਨਾਂ ਨੂੰ ਲੈ ਕੇ ਆਂਦਾ। ਚਲੋ ਉਹ ਵੀ ਆਏ ਕਿ ਸ਼ਾਇਦ ਪੰਜਾਬ ਦੇ ਵਿੱਚ ਪਤਾ ਨਹੀਂ ਕੀ ਕਰ ਰਹੀ ਹੈ ਪਾਰਟੀ। ਉਹਨਾਂ ਨੇ ਵੀ ਗਿਆਰਾਂ ਮਹੀਨੇ ਦੇਖ ਲਿਆ ਕਿ ਪੰਜਾਬ ਦੇ ਲੋਕਾਂ ਨੂੰ ਕਿੰਨਾ ਝੂਠ ਬੋਲ ਰਹੇ ਆ। ਅੱਜ ਉਹ ਵੀ ਐਮਪੀ ਟਿਕਟ ਨੂੰ ਠੋਕਰ ਮਾਰ ਕੇ ਆਇਆ, ਮੈਂ ਐਮਐਲਏ ਛੱਡ ਕੇ ਆਇਆ। ਇਹ ਸਾਡੇ ਲੋਕ ਜਿਹੜੇ ਕੌਂਸਲਰ ਤਿੰਨ ਤਿੰਨ ਵਾਰ ਦੇ, ਦੋ ਦੋ ਵਾਰ ਦੇ ਕੌਂਸਲਰ ਹੈ, ਅੱਜ ਆਮ ਆਦਮੀ ਪਾਰਟੀ ਛੱਡ ਕੇ ਆ ਰਹੇ ਆ।
ਕਿਹਾ ਜਾਂਦਾ ਰਿਹਾ ਕਿ ਰਿੰਕੂ ਜੀ ਨੇ ਉਸ ਸਭ ਨੂੰ ਅ, ਛੱਡ ਕੇ ਜਾਂ ਵਾਸ਼ਿੰਗ ਮਸ਼ੀਨ ਦਾ ਸਹਾਰਾ ਲੈ ਲਿਆ।
ਜਿਹੜੇ ਲੋਕ ਅੱਜ ਆ ਰਹੇ ਆ ਆਮ ਆਦਮੀ ਪਾਰਟੀ, ਉਹ ਵਾਸ਼ਿੰਗ ਮਸ਼ੀਨ ਚੋਂ ਆ ਰਹੇ ਆ। ਆਮ ਆਦਮੀ ਪਾਰਟੀ ਜਿਹਨੂੰ ਲੈ ਲਵੇ ਉਹ ਬਹੁਤ ਚੰਗਾ। ਅੱਜ ਉਹ ਗੋਲਡੀ ਹੈ ਜਿਹਦੇ ਮੁੱਖ ਮੰਤਰੀ ਸਾਹਿਬ ਭਾਸ਼ਣ ਭਾਸ਼ਣ ਦਿੰਦੇ ਰਹੇ ਸੀ ਕਿ ਗੋਲਡੀ ਨੇ ਪੂਰੀ ਧੂਰੀ ਲੁੱਟ ਕੇ ਖਾ ਲਈ, ਧੂਰੀ ਦੇ ਲੋਕਾਂ ਦੀਆਂ ਜ਼ਮੀਨਾਂ ਖਾ ਗਿਆ, ਧੂਰੀ ਦੇ ਵਿੱਚ ਕਲੋਨੀਆਂ ਖਾ ਗਿਆ। ਅੱਜ ਉਹੀ ਧੂ ਅੱਜ ਉਰੇ ਸਵੇਰ ਦੇ ਫੁੱਲ ਜਿਹੜੇ ਵਸਾਏ ਜਾ ਰਹੇ ਆ, ਅੱਜ ਉਰੇ ਗੀਤ ਗਾਏ ਜਾ ਰਹੇ ਆ। ਮੁੱਖ ਮੰਤਰੀ ਸਾਹਿਬ, ਆਪਣੀਆਂ ਕੁਝ ਵੀਡੀਓ ਦੋ ਸਾਲ ਪਹਿਲੀਆਂ ਦੇਖੋ, ਤੁਸੀਂ ਕੀ ਬੋਲ ਰਹੇ ਹੋ ਗੋਲਡੀ ਦੇ ਲਈ। ਭਦੌੜ ਦੇ ਲੋਕ ਵੀ ਛੱਬੀ ਮਹੀਨੇ ਤੋਂ ਇੰਤਜ਼ਾਰ ਕਰ ਰਹੇ, ਚੰਨੀ ਆ ਨਹੀਂ ਰਿਹਾ। ਚਮਕੌਰ ਸਾਹਿਬ ਦੇ ਲੋਕ ਵੀ ਛੱਬੀ ਮਹੀਨਿਆਂ ਤੋਂ ਚੰਨੀ ਚੰਨੀ ਲੱਭ ਰਹੇ ਆ। ਚੰਨੀ ਸਾਹਿਬ ਉੱਥੇ ਵੀ ਇਹ ਕਹਿ ਕੇ ਆਏ ਸੀ ਕਿ ਮੈਂ ਤੁਹਾਡਾ ਬੇਟਾ ਬਣ ਕੇ ਆਇਆ, ਤੁਹਾਡੇ ਹਲਕੇ ਦਾ ਪੁੱਤਰ ਆ ਗਿਆ, ਮੈਂ ਤੁਹਾਡੇ ਵਿੱਚ ਹੀ ਰਵਾਂਗਾ, ਮੇਰੀ ਜਿੱਤ ਹਾਰ ਦੀ ਕੋਈ ਚਿੰਤਾ ਨਹੀਂ ਹੈ। ਸੂਬੇ ਦਾ ਮੁੱਖ ਮੰਤਰੀ ਇਲੈਕਸ਼ਨ ਲੜੇ ਦੋ ਥਾਂ ਤੋਂ, ਦੋਨੋਂ ਤੋਂ ਹਾਰ ਜਾਵੇ। ਅੱਜ ਭੰਦੌੜ ਦੇ ਲੋਕ ਚੰਨੀ ਲੱਭ ਰਹੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. Bharatiya Janata Party ਦੇ ਵਿੱਚ ਇੱਕ ਬੰਦੇ ਨੇ ਸ਼ਾਮਿਲ ਹੋਏ ਪਿਛਲੇ ਦਿਨਾਂ ਦੇ ਵਿੱਚ, Sheetal Angural, ਜਿਹੜੇ ਕਿ ਜਲੰਧਰ ਕੈਂਟ ਤੋਂ ਐਮਐਲਏ ਹੈ ਨੇ, ਰਹੇ ਨੇ, ਠੀਕ ਹੈ।
ਜਲੰਧਰ ਵੈਸਟ।
ਤੇ ਉਹਦੇ ਬਾਵਜੂਦ ਜੇ ਗੱਲ ਕਰੀਏ ਤਾਂ ਉੱਥੇ ਤਾਂ ਪਾ- ਆਮ ਆਦਮੀ ਪਾਰਟੀ ਦੇ ਵਿਧਾਇਕ ਰਹੇ ਨੇ, ਤਾਂ ਤਾਂ ਥੋੜੇ ਜਿਹੇ ਤਣਾਅ ਜਿਹੇ ਚ ਰਹਿੰਦੇ ਸੀ। ਹੁਣ ਥੋੜਾ ਜਿਹਾ ਫੇਸ ਰਿਲੈਕਸ ਲੱਗ ਰਿਹਾ, ਮੈਂ ਨੋਟਿਸ ਕਰ ਰਹੀ ਹਾਂ, ਕਿਉਂਕਿ ਜਦੋਂ ਬਾਈ ਇਲੈਕਸ਼ਨ ਹੋਏ ਸੀਗੇ ਅ, ਉੱਥੇ ਜਲੰਧਰ ਦੇ ਜਿਮਨੀ ਚੋਣ ਹੋਈ ਸੀ ਐਮਪੀ ਦੀ, ਉਦੋਂ ਵੀ ਮੈਂ ਦੇਖਿਆ ਸੀਗਾ ਕਿ ਤੁਸੀਂ ਤਣਾਅ 'ਚ ਸੀ ਥੋੜੇ, ਹੁਣ ਥੋੜਾ ਰਿਲੈਕਸ ਲੱਗ ਰਹੇ ਹੋ।
ਇਹ ਲੋਕ ਸਿਰਫ ਸਿਰਫ ਆਦਮੀ ਨੂੰ ਇਸਤੇਮਾਲ ਕਰਦੇ ਆ ਇਹ ਲੋਕ, ਬੰਦੇ ਨੂੰ ਇਹਨਾਂ ਨੂੰ ਯੂਜ਼ ਕਰਨਾ ਆਉਂਦਾ ਆਮ ਆਦਮੀ ਨੂੰ। ਆਮ ਆਦਮੀ ਪਾਰਟੀ ਨੂੰ ਕਿਸੇ ਵੀ ਇਨਸਾਨ ਦੀ ਕਦਰ ਨਹੀਂ ਹੈ। ਅੱਜ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਇੱਕ ਫਤਵਾ ਦਿੱਤਾ ਸੀ, ਬਾਨਵੇਂ ਐਮਐਲਏ ਬਣਾਏ ਸੀ। ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਇਹਨਾਂ ਨੇ। ਉਹਨਾਂ ਵਾਅਦਿਆਂ ਨੂੰ ਇਹ ਪੂਰਾ ਨਹੀਂ ਕਰ ਪਾਏ। ਉਹਨਾਂ ਵਾਅਦਿਆਂ ਨੂੰ, ਇੱਕ ਵੀ ਵਾਅਦੇ ਨੂੰ ਜਿਹੜੇ ਆ ਮੁੱਖ ਮੰਤਰੀ ਪੂਰਾ ਨਹੀਂ ਕਰ ਪਾਇਆ। ਇਸ ਕਰਕੇ ਜੇ ਇਹਨਾਂ ਨੇ ਮੇਰੇ ਹਲਕੇ 'ਚ ਡਿਵੈਲਪਮੈਂਟ ਕੀਤੀ ਹੁੰਦੀ, ਸ਼ਾਇਦ ਮੈਂ ਅੱਜ ਉਹਨਾਂ ਨਾਲ ਖੜਾ ਹੁੰਦਾ। ਮੇਰੇ ਹਲਕੇ ਦੇ ਲਈ ਕੁਝ ਵੀ, ਜਲੰਧਰ ਦੇ ਲੋਕਾਂ ਦੇ ਲਈ ਨਾ ਸਕੂਲ ਦਿੱਤੇ, ਨਾ ਜਲੰਧਰ ਦੇ ਲੋਕਾਂ ਦੀ ਦੇ ਲਈ ਅੱਛੇ ਜਿਹੜੇ ਹਸਪਤਾਲ ਦਿੱਤੇ। ਜਲੰਧਰ ਦੇ ਲੋਕਾਂ ਦੀ ਡਿਵੈਲਪਮੈਂਟ ਦੇ ਲਈ ਵੱਡੇ ਵੱਡੇ ਵਾਅਦੇ ਕੀਤੇ ਗਏ। ਇੱਕ ਵੀ ਵਾਅਦੇ ਨੂੰ ਅਗਰ ਮੁੱਖ ਮੰਤਰੀ ਨੇ ਪੂਰਾ ਕੀਤਾ, ਆ ਕੇ ਭਰੀ ਪੰਚਾਇਤ 'ਚ ਕਹਿ ਦੇਵੇ, ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਹੈ। ਜਲੰਧਰ ਦੇ ਲੋਕ ਅੱਜ ਤਰਸ ਰਹੇ, ਡਿਵੈਲਪਮੈਂਟ ਕਿੱਥੇ ਹੈ? ਅੱਜ ਮੇਰੀਆਂ ਮਾਵਾਂ ਤਰਸ ਰਹੀਆਂ, ਕਿੱਥੇ ਹਜ਼ਾਰ ਰੁਪਇਆ ਮਹੀਨਾ? ਅੱਜ ਉਹ ਜਿਹੜੇ ਲੋਕਾਂ ਨੇ ਛੱਬੀ ਮਹੀਨੇ ਪਹਿਲੇ ਅਸੀਂ ਜਾ ਕੇ ਬੇਵਕੂਫ ਬਣਾਇਆ ਪੰਜਾਬ ਦੇ ਲੋਕਾਂ ਨੂੰ। ਮੈਂ ਚੌਂਤੀ ਹਜ਼ਾਰ ਫਾਰਮ ਮੈਂ ਭਰਿਆ ਸੀ। ਆ ਚੌਂਤੀ ਹਜ਼ਾਰ ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਇੰਤਜ਼ਾਰ ਕਰ ਰਹੀਆਂ, ਕਿੱਥੇ ਹਜ਼ਾਰ ਰੁਪਈਆ? ਮੁੱਖ ਮੰਤਰੀ ਕੋਈ ਇੱਕ ਗੱਲ ਦਾ ਜਵਾਬ ਨਹੀਂ ਹੈ। ਮੁੱਖ ਮੰਤਰੀ ਸਾਹਿਬ ਤਿੰਨ ਦਿਨ ਪਹਿਲੇ ਜਲੰਧਰ ਦੇ ਵਿੱਚ ਰੋਡ ਸ਼ੋਅ ਕਰਨ ਦੇ ਲਈ ਆਏ, ਜਲੰਧਰ ਦੇ ਲੋਕਾਂ ਨੇ ਉਹਨਾਂ ਨੂੰ ਜਵਾਬ ਦੇ ਕੇ ਭੇਜਿਆ। ਇੱਕ ਮਿਨਿਸਟਰ ਜਲੰਧਰ 'ਚ ਹੋਵੇ, ਦੋ ਐਮਐਲਏ ਹੋਣ, ਛੇ ਹਲਕਾ ਇੰਚਾਰਜ ਹੋਣ ਅਤੇ ਉਸ ਤੋਂ ਇਲਾਵਾ ਇੱਕ ਬਾਹਰੋਂ ਲਿਆਂਦਾ ਕੈਂਡੀਡੇਟ ਹੋਵੇ ਤੇ ਪਾਰਟੀ ਦੇ ਕਾਰਜਕਰਤਾ ਹੋਣ, ਛੇ ਸੱਤ ਸੌ ਬੰਦੇ ਤੋਂ ਵੱਧ ਪਾਰਟੀ ਇਕੱਠਾ ਨਹੀਂ ਕਰ ਪਾਈ ਰੋਡ ਸ਼ੋਅ ਪੰਜਾਬ ਦੇ ਸੀਐਮ ਦਾ। ਇੱਥੋਂ ਪਤਾ ਲੱਗਦਾ ਕਿ ਤੁਹਾਡੇ ਜਿਹੜੇ ਕੰਮ ਕੀਤੇ ਆ, ਪੰਜਾਬ ਦੇ ਲੋਕੀ ਤਿਆਰ ਬੈਠੇ ਆ। ਇੱਕ ਤਰੀਕ ਦਾ ਇੰਤਜ਼ਾਰ ਕਰ ਰਹੇ ਆ, ਇੱਕ ਤਰੀਕ ਨੂੰ ਜਵਾਬ ਦੇਣਗੇ। ਚਾਰ ਤਰੀਕ ਨੂੰ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਭਾਰਤੀ ਜਨਤਾ ਪਾਰਟੀ ਝੋਲੀ 'ਚ ਪੈਣਗੀਆਂ ਔਰ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਚੌਥੀ ਵਾਰ ਬਣਨ ਜਾ ਰਹੇ ਆ, ਉਹਦੇ ਵਿੱਚ ਜਿਹੜਾ ਪੰਜਾਬ ਹੈ ਪੂਰਾ ਆਪਣਾ ਜਿਹੜਾ ਹਿੱਸਾ, ਆਪਣਾ ਯੋਗਦਾਨ ਹੈ, ਉਹ ਪਾਏਗਾ।
ਅੰਗੁਰਾਲ ਜੀ, ਜਿੱਥੋਂ ਤੱਕ ਗੱਲ ਕਰੀਏ, ਜਦੋਂ ਵਿਧਾਇਕ ਵਿਧਾਇਕ ਸੀਗੇ ਤਾਂ ਤੁਸੀਂ ਰਿੰਕੂ ਜੀ ਦੇ ਆਮਣੇ ਸਾਹਮਣੇ ਸੀਗੇ। ਜਦੋਂ ਉਹਨਾਂ ਨੂੰ ਦੁਬਾਰਾ ਜਦੋਂ ਜਿਮਨੀ ਚੋਣ ਹੋਈ ਹੈ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਰਿੰਕੂ ਆ ਗਏ ਤੇ ਉਹਨਾਂ ਨੇ ਫਿਰ ਉਸ ਟਾਈਮ ਤੇ ਚੋਣ ਲਈ, ਤੇ ਤੁਸੀਂ ਉਦੋਂ ਥੋੜੇ ਨਾਰਾਜ਼ਗੀਆਂ ਲੱਗ ਰਹੀਆਂ ਸੀ, ਆਵਾਜ਼ਾਂ ਆ ਰਹੀਆਂ ਸੀ ਵੀ ਨਾਰਾਜ਼ ਨੇ ਔਰ ਤਲੱਖੀਆਂ ਵੀ ਸੀ ਕਿਤੇ ਨਾ ਕਿਤੇ ਉਹ ਉਸ ਤਰੀਕੇ ਦੀਆਂ ਕਿ ਆਮ ਆਦਮੀ ਪਾਰਟੀ ਦੇ ਵਿੱਚੋਂ ਲੈ ਆਏ ਤੁਸੀਂ। ਡੈਫੀਨੇਟਲੀ ਬੰਦਾ ਸੋਚਦਾ ਵੀ ਮੈਂ ਵੀ ਇੰਨਾ ਕੁ ਏਬਲ ਹੈਗਾ, ਕਾਬਲੀਅਤ ਹੈਗੀ ਕਿ ਮੈਨੂੰ ਵੀ ਸ਼ਾਇਦ ਟਿਕਟ ਕਿਤੇ ਮਿਲਣੀ ਚਾਹੀਦੀ ਸੀ। ਹੁਣ ਤੁਸੀਂ ਦੋਨੋਂ ਦੇ ਦੋਨੋਂ ਇੱਥੇ ਆ ਗਏ, ਫਿਰ ਉਹ ਐਮਪੀ ਦੀ ਸੀਟ ਲਈ ਖੜੇ ਨੇ। ਹੁਣ ਤੁਹਾਡੀਆਂ ਜਿਹੜੀਆਂ ਤਲੱਖੀਆਂ ਸੀ ਜਾਂ ਜਿਹੜੇ ਉਹ ਮਨਮੁਟਾਵ ਮਾੜੇ ਮੋਟੇ ਕਿਤੇ ਝੋਲ ਸੀ, ਖਤਮ ਹੋ ਗਏ ਹੋ?
ਰਾਜਨੀਤੀ ਮੰਚ ਦੇ ਉੱਤੇ ਸਾਡੀ ਦੋਨਾਂ ਦੇ ਵਿਚਾਰਧਾਰਾ ਅਲੱਗ-ਅਲੱਗ ਸੀ, ਕਿਉਂਕਿ ਉਹ ਆਪਣੀ ਵਿਚਾਰਧਾਰਾ ਦੀ ਗੱਲ ਕਰਦਾ, ਮੈਂ ਆਪਣੀ ਕਰਦਾ। ਜਦੋਂ ਉਹਨੂੰ ਲੈ ਕੇ ਆਇਆ ਸੁਸ਼ੀਲ ਰਿੰਕੂ ਜੀ ਨੂੰ, ਮੈਂ ਚਾਹੁੰਦਾ ਸੀ ਉਹ ਆਪਣੀ ਵਿਚਾਰਧਾਰਾ ਨਾਲ ਗੱਲ ਕਰੇ, ਆਪਾਂ ਆਪਣੀ ਵਿਚਾਰਧਾਰਾ ਨਾਲ ਕੰਮ ਕਰ ਰਹੇ ਹਾਂ, ਪਰ ਪਾਰਟੀ ਨੇ ਸਾਨੂੰ ਨਹੀਂ ਪੁੱਛਿਆ, ਉਹਨਾਂ ਨੂੰ ਲੈ ਕੇ ਆਂਦਾ। ਚਲੋ ਉਹ ਵੀ ਆਏ ਕਿ ਸ਼ਾਇਦ ਪੰਜਾਬ ਦੇ ਵਿੱਚ ਪਤਾ ਨਹੀਂ ਕੀ ਕਰ ਰਹੀ ਹੈ ਪਾਰਟੀ। ਉਹਨਾਂ ਨੇ ਵੀ ਗਿਆਰਾਂ ਮਹੀਨੇ ਦੇਖ ਲਿਆ ਕਿ ਪੰਜਾਬ ਦੇ ਲੋਕਾਂ ਨੂੰ ਕਿੰਨਾ ਝੂਠ ਬੋਲ ਰਹੇ ਆ। ਅਗਰ ਇੱਕ ਚੁਣਿਆ ਹੋਇਆ ਐਮਪੀ ਲੋਤਾ ਪੂਰੇ ਦੇਸ਼ ਦਾ ਐਮਪੀ ਹੋਵੇ, ਅਗਰ ਉਹਦਾ ਇੱਕ ਕੰਮ ਵੀ ਨਾ ਹੋਵੇ, ਇੱਕ ਕੰਮ ਵੀ ਸਟੇਟ ਦੀ ਗਵਰਨਮੈਂਟ ਨਾ ਕਰੇ, ਤੇ ਉਹ ਇਦਾਂ ਦੇ ਐਮਪੀ ਨੂੰ ਰਹਿਣ ਦਾ ਕੀ ਫਰਕ ਹੈ? ਅੱਜ ਉਹ ਵੀ ਐਮਪੀ ਟਿਕਟ ਨੂੰ ਠੋਕਰ ਮਾਰ ਕੇ ਆਇਆ, ਮੈਂ ਐਮਐਲਏ ਛੱਡ ਕੇ ਆਇਆ। ਇਹ ਸਾਡੇ ਲੋਕ ਜਿਹੜੇ ਕੌਂਸਲਰ ਤਿੰਨ ਤਿੰਨ ਵਾਰ ਦੇ, ਦੋ ਦੋ ਵਾਰ ਦੇ ਕੌਂਸਲਰ ਹੈ, ਅੱਜ ਆਮ ਆਦਮੀ ਪਾਰਟੀ ਛੱਡ ਕੇ ਆ ਰਹੇ ਆ। ਇੱਥੋਂ ਪਤਾ ਲੱਗਦਾ ਕਿ ਜਿਹੜੀ ਸਰਕਾਰ ਦੀ ਸਥਿਤੀ ਹੈ ਉਹ ਕਿੱਥੇ ਤੱਕ ਚ ਪਹੁੰਚ ਚੁੱਕੀ ਹੈ।
ਤੁਹਾਡੇ ਤੇ ਕੇਸਾਂ ਦੀ ਗੱਲ, ਆਰੋਪਾਂ ਦੀ ਗੱਲ, ਬਹੁਤ ਸਾਰੀਆਂ ਗੱਲਾਂ ਆਈਆਂ। ਉਹਦੇ ਵਿੱਚ ਜਿਹੜਾ ਸੀਗਾ ਤੁਸੀਂ ਆਪਣੀ ਕਾਫੀ ਵਾਰੀ ਆਪਣੀ ਸਪਸ਼ਟੀਕਰਨ ਵੀ ਦਿੱਤੇ, ਪਰ ਬਾਵਜੂਦ ਉਸ ਦੇ ਕਿਤੇ ਨਾ ਕਿਤੇ ਇਹ ਵੀ ਕਿਹਾ ਜਾਂਦਾ ਰਿਹਾ ਕਿ ਰਿੰਕੂ ਜੀ ਨੇ ਉਸ ਸਭ ਨੂੰ ਛੱਡ ਕੇ ਜਾਂ ਵਾਸ਼ਿੰਗ ਮਸ਼ੀਨ ਦਾ ਸਹਾਰਾ ਲੈ ਲਿਆ।
ਜਿਹੜੇ ਲੋਕ ਅੱਜ ਆ ਰਹੇ ਆ ਆਮ ਆਦਮੀ ਪਾਰਟੀ, ਉਹ ਵਾਸ਼ਿੰਗ ਮਸ਼ੀਨ ਚੋਂ ਆ ਰਹੇ ਆ।
ਆਮ ਆਦਮੀ ਪਾਰਟੀ ਜਿਹਨੂੰ ਲੈ ਲਵੇ ਉਹ ਬਹੁਤ ਚੰਗਾ। ਅੱਜ ਉਹ ਗੋਲਡੀ ਹੈ ਜਿਹਦੇ ਮੁੱਖ ਮੰਤਰੀ ਸਾਹਿਬ ਭਾਸ਼ਣ ਭਾਸ਼ਣ ਦਿੰਦੇ ਰਹੇ ਸੀ ਕਿ ਗੋਲਡੀ ਨੇ ਪੂਰੀ ਧੂਰੀ ਲੁੱਟ ਕੇ ਖਾ ਲਈ, ਧੂਰੀ ਦੇ ਲੋਕਾਂ ਦੀਆਂ ਜ਼ਮੀਨਾਂ ਖਾ ਗਿਆ, ਧੂਰੀ ਦੇ ਵਿੱਚ ਕਲੋਨੀਆਂ ਖਾ ਗਿਆ। ਅੱਜ ਉਹ ਧੂ ਅੱਜ ਉਰੇ ਸਵੇਰ ਦੇ ਫੁੱਲ ਜਿਹੜੇ ਵਸਾਏ ਜਾ ਰਹੇ ਆ, ਅੱਜ ਉਰੇ ਗੀਤ ਗਾਏ ਜਾ ਰਹੇ ਆ। ਮੁੱਖ ਮੰਤਰੀ ਸਾਹਿਬ, ਆਪਣੀਆਂ ਕੁਝ ਵੀਡੀਓ ਦੋ ਸਾਲ ਪਹਿਲੀਆਂ ਦੇਖੋ, ਤੁਸੀਂ ਕੀ ਬੋਲ ਰਹੇ ਹੋ ਗੋਲਡੀ ਦੇ ਲਈ। ਅੱਜ ਉਹੀ ਗੋਲਡੀ ਤੁਹਾਡੇ ਘਰ ਦੇ ਵਿੱਚ ਕੋਈ ਚਿਰਾਗ ਬਣ ਕੇ ਆ ਗਿਆ। ਇਸ ਕਰਕੇ ਕਿ ਰਾਜਨੀਤੀ ਦੇ ਵਿੱਚ, ਮੰਚ ਦੇ ਵਿੱਚ ਇਹ ਚੀਜ਼ ਨਹੀਂ ਚੰਗਾ ਲੱਗਦੀ ਕਿ ਅਸੀਂ ਲੋਕ ਸਿਰਫ ਆਪਣੇ ਘਰ ਦਾ ਢਿੱਡ ਭਰਨ ਦੇ ਲਈ ਪੰਜਾਬ ਦੇ ਵਿੱਚ ਜਿੰਨੀ ਮਰਜ਼ੀ ਅੱਗ ਲਗਾ ਦਈਏ। ਅੱਜ ਪੰਜਾਬ ਦਾ ਹਾਲਾਤ ਦੇਖੋ, ਜਲੰਧਰ ਕਾਰਪੋਰੇਸ਼ਨ ਜਾ ਕੇ ਦੋ ਸਾਲ ਦੀ ਕਾਰਪੋਰੇਸ਼ਨ ਜਲੰਧਰ ਠੱਪ ਪਈ ਹੈ, ਕੋਈ ਬਾਲੀ ਵਾਰਸ ਨਹੀਂ ਹੈ। ਅੱਜ ਉੱਥੇ ਕਿਸੇ ਦਾ ਮੁੱਖ ਮੰਤਰੀ ਦਾ ਧਿਆਨ ਨਹੀਂ ਹੈ ਕਿ ਜਲੰਧਰ ਜਲੰਧਰ ਦੇ ਲੋਕਾਂ ਨੂੰ ਐਨਓਸੀ ਚਾਹੀਦੀ ਹੈ, ਜਲੰਧਰ ਦੇ ਲੋਕਾਂ ਨੂੰ ਲਾਈਟਾਂ ਚਾਹੀਦੀਆਂ, ਸੀਵਰ ਦੀ ਪ੍ਰੋਬਲਮ ਹੈਗੀ ਹੈ, ਸੜਕ ਦੀ ਪ੍ਰੋਬਲਮ ਹੈ, ਉਹ ਕੌਣ ਹੱਲ ਕਰੂਗਾ? ਦੋ ਸਾਲ ਤੋਂ ਕਾਰਪੋਰੇਸ਼ਨ ਹੀ ਹੈ ਨਹੀਂ ਜਲੰਧਰ ਦੇ ਵਿੱਚ। ਮੁੱਖ ਮੰਤਰੀ ਸਾਹਿਬ ਨੂੰ ਸਿਰਫ ਆਪਣੀ ਚਿੰਤਾ ਗੱਡੀ 'ਚ ਘੁੰਮਣਾ ਕਿੱਥੇ ਹੈ, ਮੇਰੀ ਸਿਕਿਉਰਿਟੀ ਦਾ ਕੀ ਹਾਲਾਤ ਹੈ, ਪੰਜਾਬ ਨੂੰ ਲੁੱਟਣਾ ਕਿੱਦਾਂ। ਅੱਜ ਸਾਰੇ ਲੋਕ ਲੁੱਟਣ ਨੂੰ ਲੱਗ ਰਹੇ ਪੰਜਾਬ 'ਚ। ਜੇ ਪੰਜਾਬ ਦੇ ਲੋਕ ਨਹੀਂ ਜਾਗੇ ਰਹੇ, ਇਹ ਜਿਹੜਾ ਪੰਜਾਬ ਆ ਬਹੁਤ ਪਿੱਛੇ ਚਲਾ ਜਾਏਗਾ।
ਤੁਸੀਂ ਇੱਕ ਵਾਰੀ ਕਿਹਾ ਸੀ ਜਦੋਂ ਜੁਆਇਨ ਕੀਤੀ ਸੀ, ਖਾਸ ਕਰਕੇ ਕਮਲ ਦਾ ਫੁੱਲ BJP ਜੋ ਜੁਆਇਨ ਕੀਤੀ ਸੀ, ਤੁਸੀਂ ਕਿਹਾ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਜਿਸ ਤਰੀਕੇ ਦੀਆਂ ਗੱਲਾਂ ਬਾਤਾਂ ਸੀ ਮੈਂ ਉਹ ਤੋਂ ਪਰਦਾ ਚੱਕਾਂਗਾ। ਤੁਸੀਂ ਕਾਫੀ ਤਲੱਖੀ 'ਚ ਸੀਗੇ, ਬਹੁਤ ਨਾਰਾਜ਼ ਵੀ ਸੀਗੇ, ਜਦੋਂ ਤੁਸੀਂ ਇੱਥੇ ਆਏ ਰਿਲੀਫ ਵੀ ਫੀਲ ਕਰ ਰਹੇ ਸੀਗੇ, ਤੇ ਉਹ ਸਾਰੀਆਂ ਗੱਲਾਂ ਹੁਣ ਸਬਸਾਈਡ ਹੋ ਗਈਆਂ ਕਿਉਂਕਿ ਲੋਟਸ ਆਪਰੇਸ਼ਨ ਦੀਆਂ ਗੱਲਾਂ ਹੋਈਆਂ, ਹੋਰ ਬਹੁਤ ਸਾਰੀਆਂ ਗੱਲਾਂ ਚੱਲਦੀਆਂ ਰਹੀਆਂ, ਤੇ ਤੁਸੀਂ ਉਹਦੇ ਬਾਰੇ ਕੁਝ ਉਸ ਤਰੀਕੇ ਦੇ ਨਾਲ ਗੱਲ ਹੁਣ ਸਪਸ਼ਟ ਕੀਤੀ ਨਹੀਂ ਫਿਰ ਬਾਅਦ ਵਿੱਚ।
ਮਿਸ਼ਨ ਲੋਟਸ ਹੈ ਹੀ ਨਹੀਂ ਸਾਨੂੰ। ਮਿਸ਼ਨ ਲੋਟਸ ਸਿਰਫ ਇੱਕ ਮੋਹਰਾ ਬਣਾਇਆ ਗਿਆ। ਮਿਸ਼ਨ ਲੋਟਸ ਸਾਡੇ ਸਾਡੇ ਧਿਆਨ ਜਿੱਦਾਂ ਜਿੱਦਾਂ ਸਾਡੇ ਧਿਆਨ ਦੇ ਵਿੱਚ ਆਇਆ, ਅਸੀਂ ਦੇਖਿਆ ਇਹਨਾਂ ਦਾ ਆਪਣਾ ਇੱਕ ਤਿਆਰ ਕੀਤਾ ਹੋਇਆ ਇੱਕ ਸਟਿੱਕ ਹੈ। ਕਦੀ ਮਿਸ਼ਨ ਲੋਟਸ, ਕਦੀ ਕੋਈ ਮਿਨਿਸਟਰ ਠੋਕ ਦਿਓ, ਕਦੀ ਕੋਈ ਐਮਐਲਏ ਟੰਗ ਦਿਓ। ਅਗਰ ਅੱਜ ਮੰਤਰੀ ਇਹਨਾਂ ਦੇ ਕਰਪਸ਼ਨ ਕਰਦੇ ਆ, ਮੇਰੇ ਤਾਂ ਬਹੁਤ ਸਤਿਕਾਰਯੋਗ, ਮੈਂ ਇੱਜ਼ਤ ਕਰਦਾ, ਵਿਜੇ ਸਿੰਗਲਾ ਜੀ ਦੀ ਗੱਲ ਕਰ ਲਓ, ਨਿੱਜਰ ਸਾਹਿਬ ਦੀ ਗੱਲ ਕਰ ਲਓ, ਇਹਨਾਂ ਲੋਕਾਂ ਨੇ ਕਿਉਂ ਲਾਇਆ ਉਹਨਾਂ ਨੂੰ? ਅਗਰ ਇਹ ਲੋਕ ਕਹਿੰਦੇ ਉਹ ਕਰਪਸ਼ਨ ਕਰਦੇ ਆ, ਉਹ ਮਾੜੇ ਕੰਮ ਕੀਤੇ ਆ, ਸਭ ਤੋਂ ਅਗਲੀ ਲਾਈਨ 'ਚ ਬੈਠੇ ਹੁੰਦੇ ਆ। ਮੁੱਖ ਮੰਤਰੀ ਸਾਹਿਬ ਕੋਈ ਮੀਟਿੰਗ ਬੁਲਾਉਣ, ਆਪਣੇ ਘਰ 'ਚ ਲੰਚ ਕਰਾਉਣ, ਆਪਣੇ ਘਰ ਡਿਨਰ ਰੱਖ ਲੈਣ, ਫਿਰ ਵੀ ਉਹ ਲੋਕ ਅੱਗੇ ਆ। ਸਿਰਫ ਤੋਂ ਸਿਰਫ ਆਪਣੇ ਆਪ ਦੀ ਜਿਹੜੀ ਜਿਹੜੀ ਟੋਰ ਆਮ ਆਦਮੀ ਪਾਰਟੀ ਦਾ ਗ੍ਰਾਫ ਨਾ ਨੀਚੇ ਡਿੱਗ ਜਾਵੇ, ਇਹ ਇੱਕ ਸਟਿਕ ਪਲਾਨ ਕਰਕੇ ਉਹ ਮੰਤਰੀ ਠੋਕਤੇ, ਐਮਐਲਏ ਠੋਕਤੇ, ਉੱਦਾਂ ਹੀ ਮਿਸ਼ਨ ਲੋਟਸ ਹੈ ਕਿ ਜਦੋਂ ਪੰਜਾਬ ਦੇ ਲੋਕਾਂ ਦੇ ਦਿਲ 'ਚ ਆਮ ਆਦਮੀ ਨੀਚੇ ਆਉਂਦੀ ਹੈ, ਇਹ ਲੋਕਾਂ ਨੂੰ ਗੁੰਮਰਾਹ ਕਰਕੇ ਮਿਸ਼ਨ ਲੋਟਸ ਲੈ ਕੇ ਆਪਣਾ ਗ੍ਰਾਫ ਵਧਾਉਂਦੇ ਆ। ਪਰ ਪੰਜਾਬ ਦੇ ਲੋਕ ਜਾਗਰੂਕ ਹੋ ਚੁੱਕੇ ਆ, ਇੱਕ ਤਰੀਕ ਨੂੰ ਜਵਾਬ ਦੇਣਗੇ। ਚਾਰ ਤਰੀਕ ਨੂੰ ਜਿਹੜੇ ਇਸ ਦੇਸ਼ ਦੇ ਵਿੱਚ ਤੀਜੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣਨ ਜਾ ਰਹੇ ਆ, ਔਰ ਜਲੰਧਰ ਔਰ ਪੰਜਾਬ ਦੇ ਲੋਕ ਆਪਣਾ ਯੋਗਦਾਨ ਉਹ 'ਚ ਪਾਉਣਗੇ।
ਜਲੰਧਰ ਔਰ ਪੰਜਾਬ ਦੇ ਲੋਕਾਂ ਦੀ ਗੱਲ ਕੀਤੀ, ਉਹਦੇ ਵਿੱਚ ਅੰਗੁਰਾਲ ਜੀ ਵੀ ਆਪਣਾ ਯੋਗਦਾਨ ਪਾ ਰਹੇ ਨੇ। ਉੱਥੇ ਜਿਹੜੇ ਸੰਤੋਖ ਸਿੰਘ ਐਮਪੀ ਸਾਬਕਾ ਰਹਿ ਚੁੱਕੇ ਨੇ, ਉਹਨਾਂ ਦੇ ਵਾਈਫ ਨੇ, ਉਹਨਾਂ ਨੇ ਵੀ ਜੁਆਇਨ ਕੀਤਾ ਹੈਗਾ, ਕਰਮਜੀਤ ਨੇ, ਉਹਨਾਂ ਨੇ ਵੀ ਜੁਆਇਨ ਕੀਤਾ, ਉਧਰ ਰਿੰਕੂ ਜੀ ਵੀ ਆ ਗਏ ਨੇ। ਸਾਰੇ ਤੁਸੀਂ ਜਿਹੜੇ ਦੂਸਰੀਆਂ ਪਾਰਟੀਆਂ ਸੀ ਉਹ ਆ ਕੇ ਇਕੱਠੇ ਹੋ ਗਏ ਹੋ, ਤਾਂ ਤੁਹਾਨੂੰ ਲੱਗਦਾ ਹੈ ਕਿ ਉੱਥੇ ਜਿਹੜੇ ਖਾਸ ਤੌਰ ਤੇ ਕਾਂਗਰਸ ਦਾ ਵੀ ਇੱਕ ਨਾਮ ਵੱਜ ਰਿਹਾ ਚੰਨੀ, ਜਿਹੜੇ ਚਰਨਜੀਤ ਸਿੰਘ ਚੰਨੀ ਸਾਬਕਾ ਸੀਐਮ ਰਹਿ ਚੁੱਕੇ ਨੇ ਪੰਜਾਬ ਦੇ, ਉਹਨਾਂ ਨੂੰ ਟੱਕਰ ਦਿੱਤੀ ਜਾਏਗੀ ਪੂਰੀ?
ਬਹੁਤ ਸਤਿਕਾਰਯੋਗ ਆ ਚੰਨੀ ਜੀ ਦੇ ਖਿਲਾਫ ਮੈਂ ਕੋਈ ਸ਼ਬਦ ਨਹੀਂ ਬੋਲਣਾ ਚਾਹੁੰਦਾ ਸੀ। ਲੋਕਾਂ ਨੂੰ ਇਹ ਗੱਲ ਕਵਾਂਗਾ ਕਿ ਭਦੌੜ ਦੇ ਲੋਕ ਵੀ ਛੱਬੀ ਮਹੀਨੇ ਤੋਂ ਇੰਤਜ਼ਾਰ ਕਰ ਰਹੇ, ਚੰਨੀ ਆ ਨਹੀਂ ਰਿਹਾ। ਚਮਕੌਰ ਸਾਹਿਬ ਦੇ ਲੋਕ ਵੀ ਛੱਬੀ ਮਹੀਨਿਆਂ ਤੋਂ ਚੰਨੀ ਚੰਨੀ ਲੱਭ ਰਹੇ ਆ। ਚੰਨੀ ਸਾਹਿਬ ਉੱਥੇ ਵੀ ਇਹ ਕਹਿ ਕੇ ਆਏ ਸੀ ਕਿ ਮੈਂ ਤੁਹਾਡਾ ਬੇਟਾ ਬਣ ਕੇ ਆਇਆ, ਤੁਹਾਡੇ ਹਲਕੇ ਦਾ ਪੁੱਤਰ ਆ ਗਿਆ, ਮੈਂ ਤੁਹਾਡੇ ਵਿੱਚ ਹੀ ਰਵਾਂਗਾ, ਮੇਰੀ ਜਿੱਤ ਹਾਰ ਦੀ ਕੋਈ ਚਿੰਤਾ ਨਹੀਂ ਹੈ। ਸੂਬੇ ਦਾ ਮੁੱਖ ਮੰਤਰੀ ਇਲੈਕਸ਼ਨ ਲੜੇ ਦੋ ਥਾਂ ਤੋਂ, ਦੋਨੋਂ ਤੋਂ ਹਾਰ ਜਾਵੇ। ਅੱਜ ਭਦੌੜ ਦੇ ਲੋਕ ਚੰਨੀ ਲੱਭ ਰਹੇ ਆ, ਵੋਟਾਂ ਪਾਈਆਂ। ਜਲੰਧਰ ਦੇ ਲੋਕ ਵੀ ਚਾਰ ਤਰੀਕ ਤੋਂ ਬਾਅਦ ਚੰਨੀ ਲੱਭਣਗੇ ਕਿ ਚੰਨੀ ਚੰਨੀ ਹੈ ਕਿੱਥੇ ਹੈ। ਇਸ ਕਰਕੇ ਚੰਨੀ ਜੀ ਦੇ ਆਉਣ ਦੇ ਨਾਲ ਇੱਕ ਬੈਨੀਫਿਟ ਜ਼ਰੂਰ ਹੋਇਆ ਕਿ ਜਲੰਧਰ ਤੋਂ ਕਾਂਗਰਸ ਮੁਕਤ ਹੋ ਗਈ ਹੈ। ਜਲੰਧਰ ਤੋਂ ਕਾਂਗਰਸ ਜਿਹੜੀ ਮੁਕਤ ਹੋ ਗਈ ਹੈ। ਕੇਪੀ ਪਰਿਵਾਰ ਜਿਹੜਾ ਸੌ ਸਾਲ ਦਾ ਛੱਡ ਗਿਆ, ਚੌਧਰੀ ਪਰਿਵਾਰ ਛੱਡ ਗਿਆ, ਰਿੰਕੂ ਹੀ ਸਾਡੇ ਨਾਲ ਆ ਗਏ ਆ। ਇਹ ਸਾਡੇ ਦੇ ਕੌਂਸਲਰ ਕਿੰਨੇ ਆ ਸਾਥੀ ਜਿਹੜੇ ਨਾਲ ਲੈ ਕੇ ਆਏ ਆ, ਇਹ ਲੋਕ ਆ ਗਏ ਆ। ਇੱਥੋਂ ਪਤਾ ਲੱਗਦਾ ਕਿ ਚੰਨੀ ਜੀ ਜੇ ਪੰਦਰਾਂ ਵੀਹ ਦਿਨ ਹੋਰ ਰਹਿ ਗਏ ਜਲੰਧਰ ਦੇ ਵਿੱਚ ਰਹਿ ਗਏ, ਕਾਂਗਰਸ ਮੁਕਤ ਜਲੰਧਰ ਹੋ ਜਾਏਗਾ।
ਤੁਹਾਡਾ ਜਿਹੜਾ ਜਥਾ ਆਇਆ, ਤੁਸੀਂ ਲੈ ਕੇ ਆਏ ਹੋ ਖਾਸ ਤੌਰ ਤੇ, ਕਿਉਂਕਿ ਇੰਟਰੋਡਿਊਸ ਜਦੋਂ ਕਰਵਾਇਆ ਕਿਹਾ ਗਿਆ ਕਿ ਇਹ ਅ, Sheetal Angural ਇਹ ਸਾਰਾ ਜਥਾ ਲੈ ਕੇ ਆ ਰਹੇ ਨੇ। ਅਸੀਂ ਵੀ ਕਾਫੀ ਵੇਟ ਕੀਤੀ ਉਸ ਚੀਜ਼ ਦੀ, ਤੁਹਾਡੀ ਬੈਠੇ ਹੋਏ ਸੀਗੇ ਤੇ ਅ, ਕਹਿੰਦੇ ਕਿ ਥੋੜਾ ਮਤਲਬ ਅ, ਜਿਹੜੇ ਉਹਨਾਂ ਨੂੰ ਰੂਟ ਜਿਹੜਾ ਐਨ ਰੂਟ ਕਰਕੇ ਆਣਾ ਪੈ ਰਿਹਾ। ਅ, ਜਥੇ ਦੇ ਵਿੱਚ ਕੌਣ ਕੌਣ ਲੋਕ ਨੇ ਜਿਨ੍ਹਾਂ ਨੂੰ ਸ਼ਾਮਿਲ ਕਰਾਇਆ ਔਰ ਤੁਹਾਡੇ ਅ, ਕੀ ਇਹ ਨਵੀਂ ਪਾ- ਦੁਬਾਰਾ ਤੋਂ ਇਸ ਪਾਰਟੀ ਦੇ ਵਿੱਚ ਆ ਕੇ ਜਾਂ ਨਵੀਂ ਪਾਰਟੀ ਜੁਆਇਨ ਕਰਕੇ, ਪੁਰਾਣੀ ਛੱਡ ਕੇ ਜ਼ੋਰ ਲਾਣਾ ਪੈਂਦਾ ਆਪਣੇ ਆਪ ਨੂੰ ਸਾਬਿਤ ਕਰਨ ਲਈ?
ਨਹੀਂ, ਇਹਨਾਂ ਲੋਕਾਂ ਦੀ ਜਿਹੜੀ ਮੇਰੀ ਵਿਚਾਰਧਾਰਾ ਉਹੀ ਵਿਚਾਰਧਾਰਾ ਇਹਨਾਂ ਦੀ ਹੈ। ਜੇ ਇੱਕ ਕੌਂਸਲਰ ਹੈ, ਮੈਂ ਇਲੈਕਸ਼ਨ ਲੜਿਆ, ਇਹਨਾਂ ਨੇ ਇਲੈਕਸ਼ਨ ਲੜਿਆ, ਇਹਨਾਂ ਲੋਕਾਂ ਨਾਲ ਵਾਅਦੇ ਕੀਤੇ, ਤੁਹਾਡੀ ਸੜਕ ਬਣਾਵਾਂਗੇ, ਤੁਹਾਡੀ ਲਾਈਟਾਂ ਲਵਾ ਦਾਂਗੇ, ਤੁਹਾਡੇ ਸੀਵਰ ਦਾ ਕੰਮ ਮੈਂ ਕਰੂੰਗਾ, ਤੁਹਾਡੇ ਹਲਕੇ ਦੀ ਜਿਹੜੀ ਸੇਵਾ ਤੁਹਾਡਾ ਬੇਟਾ ਕਰੂਗਾ, ਮੈਨੂੰ ਇੱਕ ਮੌਕਾ ਦਿਓ। ਲੋਕਾਂ ਨੇ ਕੌਂਸਲਰ ਬਣਾਤਾ। ਕੋਈ ਲੋਕ ਦੋ ਸੌ ਵੋਟ ਤੋਂ ਹਾਰ ਗਿਆ, ਕੋਈ ਸੌ ਤੋਂ ਹਾਰ ਗਿਆ, ਇਹ ਹੁਣ ਇੱਕ ਸੌ ਅਠੱਤੀ ਵੋਟ ਤੋਂ ਹਾਰੇ ਆ ਆਪਣੇ ਧੀਰੇ ਜੀ। ਇਹ ਲੋਕਾਂ ਨਾਲ ਕੀ ਗੱਲ, ਇੱਕ ਸੌ ਅਠੱਤੀ ਵੋਟ ਤੋਂ ਹਾਰ ਗਏ, ਲੋਕਾਂ ਨਾਲ ਵਾਅਦਾ ਨਹੀਂ ਕਰਾਂ ਪੂਰਾ ਕਰਨਗੇ, ਪਰ ਕੰਮ ਹੀ ਨਹੀਂ ਕਰ ਰਿਹਾ ਉੱਥੇ ਕੋਈ, ਡਿਵੈਲਪਮੈਂਟ ਜ਼ੀਰੋ ਹੈ। ਅੱਜ ਅਗਰ ਇੱਕ ਲਾਈਟ ਵੀ ਜਲੰਧਰ ਦੇ ਵਿੱਚ ਲਗਾਈ ਹੋਵੇ ਭਗਵੰਤ ਮਾਨ ਦੀ ਸਰਕਾਰ ਨੇ, ਮੈਨੂੰ ਸਾਬਤ ਕਰ ਦਿਓ, ਮੈਂ ਤਾਂ ਵੀ ਕਹਿਣਾ ਮੈਂ ਇਸ ਪਾਰਟੀ ਤੋਂ ਅਲਵਿਦਾ ਕਹਿਣ ਨੂੰ ਤਿਆਰ ਹਾਂ। ਅਗਰ ਇੱਕ ਲਾਈਟ ਵੀ ਭਗਵੰਤ ਮਾਨ ਨੇ ਜਲੰਧਰ ਵੈਸਟ ਲਗਾਈ ਹੋਵੇ ਛੱਬੀ ਮਹੀਨਿਆਂ ਦੀ, ਇੱਕ ਲਾਈਟ ਦੀ ਕੀਮਤ ਪੰਜ ਸੌ ਰੁਪਈਆ ਹੈ। ਜ਼ੀਰੋ ਡਿਵੈਲਪਮੈਂਟ ਦੀ। ਇਸ ਕਰਕੇ ਕਿ ਇਹ ਲੋਕ ਅਖਬਾਰੀ ਲੀਡਰ ਹੈ, ਐਡਵਰਟਾਈਜ਼ਮੈਂਟ ਦੇ ਲੀਡਰ ਹੈ, ਸਿਰਫ ਚੈਨਲਾਂ ਦੇ ਉੱਤੇ ਐਡ ਤੇ ਚੱਲ ਰਹੇ ਆ, ਸੋਸ਼ਲ ਮੀਡੀਆ ਤੇ ਐਡ ਤੇ ਚੱਲ ਰਹੇ ਆ, ਪਰ ਇਹ ਲੋਕ ਜ਼ਿਆਦਾ ਦੇਰ ਨਹੀਂ ਚਲਾਣਗੇ, ਜਲਦੀ ਹੀ ਲੋਕ ਇਹਨਾਂ ਨੂੰ ਚਲਦਾ ਕਰਨਗੇ।
ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜਿਹੜੇ ਅ, ਕੋਈ ਵੀ ਜਗ੍ਹਾ ਤੋਂ ਐਮਪੀ ਜਾਂ ਐਮਐਲਏ ਪਹਿਲੇ ਛੱਡ ਜਾਵੇ, ਕਿਉਂਕਿ ਤਿੰਨ ਸਾਲ ਹਜੇ ਪਏ ਸੀ ਆਮ ਆਦਮੀ ਪਾਰਟੀ ਸਰਕਾਰ ਦੇ, ਤੁਹਾਡੀ ਸ਼ਿਕਾਇਤਾਂ ਨੇ, ਉਹਨਾਂ ਨੇ ਸਕੂਲ ਨਹੀਂ ਬਣਾਏ, ਉਹਨਾਂ ਨੇ ਲਾਈਟਾਂ ਨਹੀਂ ਲਾਈਆਂ, ਮਿਊਨਿਸਪਲ ਕਾਰਪੋਰੇਸ਼ਨ ਜਿਹੜੀ ਹੈ ਉੱਥੋਂ ਕਾਰਪੋਰੇਸ਼ਨ ਦਾ ਕੰਮ ਪੂਰਾ ਠੱਪ ਪਿਆ ਹੈ। ਉਹਨਾਂ ਨੇ ਇਹ ਕਿਹਾ ਕਿ ਹਜੇ ਕਿਉਂਕਿ ਪਿੱਛੇ ਵੀ ਕਈ ਤਰੀਕੇ ਦੀ, ਜਿਵੇਂ ਕਿ ਹਜ਼ਾਰ ਰੁਪਏ ਵਾਲੀ ਗੱਲ ਵੀ ਆ ਰਹੀ ਹੈ, ਉਹ ਕਹਿੰਦੇ ਜੀ ਹਜੇ ਤਿੰਨ ਸਾਲ ਪਏ ਨੇ, ਇੱਕ ਇੱਕ ਕਰਕੇ ਸਾਰੇ ਕੰਮ ਨਿਬੇੜ ਰਹੇ ਆ। ਤੁਸੀਂ ਥੋੜਾ ਕਾਹਲੀ ਨਹੀਂ ਕਰਕੇ, ਐਦਾਂ ਨਹੀਂ ਲੱਗਦਾ? ਔਰ ਤੁਹਾਨੂੰ ਐਦਾਂ ਨਹੀਂ ਲੱਗਦਾ ਕਿ ਤੁਸੀਂ ਡਿਸਕੁਆਲੀਫਾਈ ਹੋਏ ਹੋ, ਤੁਹਾਡੇ ਲੋਕਾਂ ਨੇ ਤੁਹਾਡੇ ਮੂੰਹ ਵੱਲ ਦੇਖ ਰਹੇ ਸੀਗੇ ਕਿ ਸਾਡਾ ਵਿਧਾਇਕ ਹੈਗਾ ਉੱਥੇ ਅ, Sheetal Angural ਔਰ ਉਹ ਸਾਨੂੰ ਛੱਡ ਕੇ ਜਾ ਰਹੇ, ਐਸਾ ਕੁਝ ਤਾਂ ਨਹੀਂ ਹੈ?
ਦੀਦੀ, ਇਹ ਲੋਕ ਪਤਾ ਕੀ ਕਹਿੰਦੇ ਰਹੇ ਆ ਕਿ ਇੱਕ ਮੌਕਾ ਦੇ ਦਿਓ। ਇੱਕ ਮੰਤਰੀ ਕਹਿੰਦੀ ਪੰਜ ਮਿੰਟ ਚ MSP, ਪੰਜ ਮਿੰਟ ਦੇ ਵਿੱਚ। ਅੱਜ ਛੱਬੀ ਮਹੀਨੇ ਦੇ ਪੰਜ ਮਿੰਟ ਹੀ ਨਹੀਂ ਹੋ ਰਹੇ। ਇਹ ਲੋਕ ਕਹਿੰਦੇ ਸੀ ਦਸ ਤਰੀਕ ਨੂੰ ਰਿਜ਼ਲਟ ਆ ਲੈਣ ਦਿਓ, ਮੈਂ ਪੰਜ ਦਿਨਾਂ ਨਸ਼ਾ ਖਤਮ ਕਰ ਦੂੰ ਪੰਜਾਬ ਦਾ। ਦੋ ਲੋਕਾਂ ਨੇ ਕਿਹਾ ਸੀ, ਤੁਹਾਨੂੰ ਪਤਾ ਕਿਹਨਾਂ ਨੇ ਕਿਹਾ ਸੀ। ਅੱਜ ਛੱਬੀ ਮਹੀਨੇ ਤੋਂ ਲੋਕ ਉਡੀਕ ਰਹੇ ਆ ਕਿ ਨਸ਼ਾ ਖਤਮ ਕੀ ਸੀ, ਉਹ ਤਿੰਨ ਗੁਣਾ ਵੱਧ ਗਿਆ। ਇਹ ਪੰਜ ਦਰਿਆਵਾਂ ਦੀ ਧਰਤੀ ਹੈ, ਛੇਵਾਂ ਦਰਿਆ ਨਸ਼ੇ ਦਾ ਪੂਰੇ ਪੰਜਾਬ 'ਚ ਫੈਲ ਚੁੱਕਾ ਹੈ। ਇਹ ਲੋਕ ਕਹਿੰਦੇ ਸੀ ਕਿ ਜਿਹੜੇ ਹਸਪੀਟਲ ਹੈ, ਸਾਨੂੰ ਦਸ ਤਰੀਕ ਦਾ ਇੱਕ ਮੌਕਾ ਦੇ ਦਿਓ, ਮੁੱਖ ਮੰਤਰੀ ਭਗਵੰਤ ਮਾਨ ਬਣਾ ਦਿਓ, ਪੀਜੀਆਈ ਦੀ ਤਰਜ਼ ਦੇ ਉੱਤੇ ਹਸਪੀਟਲ ਬਣਾ ਦਿਆਂਗੇ। ਜਿਹੜੇ ਲੋਕ ਦੋ ਸਾਲ 'ਚ ਨਹੀਂ ਬਣਾ ਪਾਏ। ਇਸ ਕਰਕੇ ਦੋ ਲੱਖ ਸਾਲ 'ਚ ਤਿੰਨ ਵਾਰ ਵਿਧਾਨ ਸਭਾ ਦਾ ਸੈਸ਼ਨ ਆ ਚੁੱਕਾ ਬਜਟ। ਕਿਸੇ ਬਜਟ ਦੇ ਵਿੱਚ ਲੋਕਾਂ ਦੀ ਗੱਲ ਨਹੀਂ, ਦਲਿਤਾਂ ਦੀ ਗੱਲ ਨਹੀਂ, ਪਿਛੜਿਆਂ ਦੀ ਗੱਲ ਨਹੀਂ, ਕਿਸੇ ਵਪਾਰੀ ਦੀ ਗੱਲ ਨਹੀਂ। ਤੇ ਇਹ ਲੋਕ ਧੋਖਾ ਦੇਣ ਦੇ ਲਈ ਆਏ ਆ, ਜਿੱਦਾਂ ਬਾਕੀ ਸਰਕਾਰਾਂ ਜਾਂਦੇ, ਬਾਕੀ ਲਾਸਟਲੇ ਸਾਲ ਇੱਕ ਮੁੰਡਾ ਦਿੰਦੀਆਂ, ਲੋਲੀਪੌਪ ਦਿੰਦੀਆਂ, ਇਹ ਵੀ ਉਹ ਲੋਲੀਪੌਪ ਦੇਣਗੇ। ਪਰ ਇਹ ਪੰਜਾਬ ਦੇ ਲੋਕ ਇਸ ਵਾਰ ਬੇਵਕੂਫ ਨਹੀਂ ਬਣੇਗੇ, ਇਸ ਗੱਲ ਦੀ ਮੈਂ ਗਰੰਟੀ ਦਿੰਦਾ। ਪੰਜਾਬ ਦੇ ਲੋਕ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਗੇ।
ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ Sheetal Angural ਔਰ Sheetal Angural ਨੇ ਬੜੇ ਤਫਸੀਲ ਦੇ ਨਾਲ ਅੱਜ ਗੱਲਬਾਤ ਕੀਤੀ ਹੈ। ਮਿਲੇ ਤੇ ਬਹੁਤ ਦਿਨਾਂ ਦੇ ਬਾਅਦ ਨੇ, ਕਾਫੀ ਵਾਰੀ ਰੋਕਿਆ ਸੀ ਇਹਨਾਂ ਨੂੰ, ਪਰ ਜਲਦੀ ਚ ਹੁੰਦੇ ਸੀਗੇ, ਤਣਾਅ ਚ ਹੁੰਦੇ ਸੀ। ਪਰ ਅੱਜ ਵੀ ਉਹਨਾਂ ਦੇ ਕਿਤੇ ਨਾ ਕਿਤੇ ਆਪਣੀ ਜਿਹੜੀ ਸਾਬਕਾ ਪਾਰਟੀ ਆਮ ਆਦਮੀ ਪਾਰਟੀ, ਜਿਹਦੇ ਉਹ ਵਿਧਾਇਕ ਰਹੇ ਨੇ, ਉਹਨਾਂ ਦੇ ਨਾਲ ਉਹਨਾਂ ਦੀ ਕਿਤੇ ਨਾ ਕਿਤੇ ਸ਼ਿਕਾਇਤਾਂ ਨੇ, ਗ੍ਰੀਵੈਂਸਿਸ ਨੇ, ਕਾਫੀ ਨਾਰਾਜ਼ਗੀਆਂ ਨੇ ਹਜੇ ਵੀ। ਪਰ ਉਹਨਾਂ ਨੂੰ ਹੁਣ ਇਸ ਚੀਜ਼ ਦਾ ਤਸੱਲੀ ਹੈ, ਉਮੀਦ ਹੈ ਕਿ ਹੁਣ ਉਹ ਠੀਕ ਜਗ੍ਹਾ ਨੇ, ਠੀਕ ਪਲੇਟਫਾਰਮ ਤੇ ਨੇ। ਉਹਨਾਂ ਨੂੰ ਪੁੱਛਿਆ ਗਿਆ ਕਿ ਜਿਹੜੇ ਅ, ਰਿੰਕੂ ਨੇ, ਜਦ ਕਿ ਉਹ ਉਹਨਾਂ ਦੇ ਆਹਮਣੇ ਸਾਹਮਣੇ ਸੀਗੇ, ਜਿਹੜੇ ਇਸ ਟਾਈਮ ਤੇ ਅ, ਮੈਂਬਰ ਪਾਰਲੀਮੈਂਟ ਦੀ ਚੋਣਾਂ ਦੇ ਲਈ ਅ, ਅ, ਖਾਸ ਤੌਰ ਤੇ ਭਾਜਪਾ ਨੇ ਉਤਾਰੇ ਨੇ ਹੁਣ ਔਰ ਅ, ਜਲੰਧਰ ਤੋਂ, ਪਰ ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਮਿਲ ਕੇ ਆਪਣੇ ਭਾਜਪਾ ਦੇ ਕੈਂਡੀਡੇਟ ਲਈ ਕੰਮ ਵੀ ਕਰਾਂਗੇ, ਉਹਨਾਂ ਨੂੰ ਜਿਤਾਵਾਂਗੇ ਵੀ। ਔਰ ਉਹਨਾਂ ਨੇ ਕਿਹਾ ਕਿ ਜਿਹੜੇ ਵੀ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ ਜਲੰਧਰ ਦੇ ਵਾਸਤੇ, ਖਾਸ ਕਰਕੇ ਸਾਡੇ ਹਲਕਿਆਂ ਦੇ ਵਿੱਚ, ਉਹ ਪੂਰੇ ਨਹੀਂ ਹੋਏ। ਜਿੱਥੋਂ ਤੱਕ ਕਾਂਗਰਸ ਦੀ ਗੱਲ ਕੀਤੀ ਜਾਏ ਤੇ ਉਹਨਾਂ ਨੇ ਕਿਹਾ ਕਿ ਕਾਂਗਰਸ ਸਾਫ਼ ਹੋ ਗਈ ਹੈ ਹੁਣ ਇਸ ਤਰੀਕੇ ਦੇ ਨਾਲ, ਕਿਉਂਕਿ ਜਿਹੜੇ ਕੇਪੀ ਸੀਗੇ ਉਹ ਵੀ ਕਾਂਗਰਸ ਤੋਂ ਪਰੇ ਚਲੇ ਗਏ ਨੇ, ਕਾਂਗਰਸ ਮੁਕਤ ਜਲੰਧਰ ਹੋ ਗਿਆ ਔਰ ਜਿਹੜੇ ਸੰਤੋਖ ਫੈਮਿਲੀ ਸੀਗੇ, ਸੰਤੋਖ ਚੌਧਰੀ ਫੈਮਿਲੀ, ਉਹ ਵੀ ਹੁਣ ਭਾਜਪਾ ਦੇ ਵਿੱਚ ਹੈ। ਐਸੇ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਅ, ਜਦੋਂ ਤੱਕ ਝੂਠੇ ਵਾਅਦੇ ਕਰਦੀਆਂ ਰਹਿਣਗੀਆਂ ਸਰਕਾਰਾਂ, ਔਰ ਉਹਨਾਂ ਨੇ ਆਪਣੇ ਵਾਅਦੇ ਪੂਰੇ ਨਹੀਂ ਕੀਤੇ, ਇਸ ਕਰਕੇ ਸਾਨੂੰ ਜਿਹੜਾ ਹੈ ਇਹ ਫੈਸਲਾ ਲੈਣਾ ਪਿਆ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।